ਡਾਕਟਰ ਹੋ ਕੇ ਸਬਜ਼ੀਆਂ ਦੀ ਫੇੜੀ ਲਾਈ ਹੋਈ ਹੈ, ਹੈ ਨਾ, ਤੇ ਸੂਟ ਬੂਟ ਦੇ ਵਿੱਚੋਂ ਕਿਵੇਂ ਸੋਚਿਆ? ਕਿਹੜੇ ਪਹਿਲਾਂ ਡਿਪਾਰਟਮੈਂਟ ਕਿਹੜੇ ਚੋਂ ਰਿਟਾਇਰ ਹੋਏ?
ਮੈਂ ਨਾ 25 ਸਾਲ ਇਸ ਪਿੰਡ ਦੇ ਵਿੱਚ ਨੌਕਰੀ ਕੀਤੀ ਹੈ ਇੱਕੋ ਥਾਂ ਦੇ ਉੱਤੇ ਬਤੌਰ ਨਰਸਰੀ ਇੰਚਾਰਜ।
ਅੱਛਾ।
ਤੇ ਮੇਰਾ ਮਨ ਦੇ ਵਿੱਚ ਸੀਗਾ ਇੱਕ ਇਸ਼ੂ ਵੀ ਯਾਰ ਇੱਥੇ ਮੈਂ ਲੋਕਾਂ ਦੇ ਰੂਬਰੂ ਰਿਹਾ, ਵੀ ਪਬਲਿਕ ਨਾਲ ਡੀਲਿੰਗ ਰਹੀ ਹੈ, ਕਿ ਪ੍ਰਮਾਤਮਾ ਮੇਰੇ ਤੇ ਕਿਰਪਾ ਕਰ, ਮੈਂ ਇੱਥੇ ਹੀ ਸੇਵਾ ਕਰਾਂ ਜਿਹੜੀ ਮੇਰੀ ਬਾਕੀ ਉਮਰ ਹੈ।
ਤੁਹਾਨੂੰ ਨਹੀਂ ਕੋਈ ਕਹਿੰਦਾ ਵੀ ਇੱਥੇ ਹੀ ਪਹਿਲਾਂ ਅਫਸਰ ਲੱਗੇ ਹੋਏ ਸੀ, ਇੱਥੇ ਹੀ ਰੇਹੜੀ ਲਾ ਲਈ?
ਮੈਨੂੰ ਕੋਈ ਫਰਕ ਹੀ ਨਹੀਂਗਾ ਜੀ, ਕਿਉਂਕਿ ਕੰਮ ਕਰਨਾ, ਵਰਕ is worship ਹੈ। ਬਾਬਾ ਨਾਨਕ ਨੇ ਕਿਹਾ ਕੰਮ ਹੀ ਪੂਜਾ ਹੈਗੀ ਹੈ। ਜੇ ਕੰਮ ਕਰਾਂਗੇ ਤਾਂ ਰੋਟੀ ਜਿੱਦੀ ਖਾਵਾਂਗੇ, ਨਹੀਂ ਭੁੱਖੇ ਮਰਾਂਗੇ। ਮੇਰੇ ਕੋਲੇ 4 ਏਕੜ ਯੂਨਿਟ ਹੈਗਾ ਜੀ, ਜਿਹਦੇ ਵਿੱਚ ਮੈਂ ਇੰਟਰਕ੍ਰੋਪਿੰਗ ਵੈਜੀਟੇਬਲ ਕਰਦਾ, ਜਿਹਦੇ ਵਿੱਚ ਮੇਨ ਮੇਰਾ ਘੀਆ ਹੈਗਾ, ਖੀਰਾ ਹੈਗਾ, ਸ਼ਿਮਲਾ ਮਿਰਚ ਹੈ ਤੇ ਨਾਲ ਆਪਣੇ ਬੈਂਗਣ ਨੇ, ਤੇ ਬਾਗ ਦੇ ਵਿੱਚ ਮੇਰਾ ਮੇਨ ਆੜੂ ਤੇ ਅੰਬ, ਨਾਸਪਾਤੀ, ਅਮਰੂਦ।
ਜਿਵੇਂ ਤੁਸੀਂ ਤਾਂ ਡਿਪਾਰਟਮੈਂਟ ਚ ਰਹੇ ਹੋ, ਕਾਰਨ ਕੀ ਹੈ ਲੋਕ ਇੰਨੀਆਂ ਰੇਹਾਂ ਸਪਰੇਹਾਂ ਪਾਉਣ ਕਿਉਂ ਲੱਗ ਗਏ?
ਦੇਖੋ, ਜਿਹੜੀ ਹਾਈਜੀਨ ਦਾ ਸਾਨੂੰ ਲੈ ਕੇ ਬਹਿ ਗਈ। ਨੈਟ ਸੈਲ ਜੇ ਆਪਾਂ ਉਹਨੂੰ ਪ੍ਰੋਫਿਟੇਬਿਲਟੀ ਲਈਏ, ਬਰਾਬਰ ਬਰਾਬਰ ਆਉਂਦੀ ਆ। ਕਿਉਂ ਅਸੀਂ ਇੰਨੇ ਲੋਕਾਂ ਨਾਲ ਖਿਲਵਾੜ ਕਰੀਏ? ਇਹ ਸਾਡਾ 2 ਸਾਲ ਦਾ ਬੂਟਾ ਹੋਇਆ ਜੀ ਅੰਬ ਦਾ, ਤੇ ਅਮਰਪਾਲੀ ਕਿਸਮ ਆ ਇਹ। ਤੇ ਆਉਣ ਸਾਲ ਆ ਸਮਝ ਦੱਸਦਾ ਵੀ ਬਹੁਤ ਵਧੀਆ ਇਹ ਫਰੂਟ ਦਊਗਾ ਔਰ ਕੁਆਲਿਟੀ ਫਰੂਟ ਲਵਾਂਗੇ। ਕੀ ਹੈ ਜੀ ਆਰਗੈਨਿਕ ਇੱਕ ਕਨਾਲ ਹੈਗਾ, ਤਕਰੀਬਨ ਹੁਣ ਤੱਕ ਮੇਰਾ ਇਹ ਤੋਂ 10-12 ਹਜ਼ਾਰ ਰੁਪਇਆ ਮੈਂ ਪੱਟ ਲਿਆ।
ਇੱਕ ਕਨਾਲ ਦੇ ਵਿੱਚੋਂ?
ਇੱਕ ਕਨਾਲ ਦੇ ਵਿੱਚ। ਇਹ ਵੀ ਮੇਰਾ ਇੱਕ ਕਨਾਲ ਹੈਗਾ, ਇਹਦੇ ਤਕਰੀਬਨ ਅਸੀਂ 25,000 ਪੱਟ ਲਏ ਹੁਣ ਤੱਕ।
ਕੀ ਕੀ ਕਹਿੰਦੇ ਇਹਨੂੰ, ਫਲੀਆਂ ਕਹਿੰਦੇ ਨੇ?
ਇੱਕ ਕਨਾਲ 'ਚ। ਇਹਨੂੰ ਚੌਲਾ ਫਲੀ ਵੀ ਕਹਿੰਦੇ ਨੇ, ਕੌਪੀ ਵੀ ਕਹਿੰਦੇ ਨੇ, ਅਸੀਂ ਤਾਂ ਪੰਜਾਬੀ ਚ ਲੁਧਿਆਣੇ ਤਾਂ ਲੋਬੀਆ ਕਹਿੰਦੇ ਨੇ।
ਆਮ ਤਾਂ ਕਿਸਾਨ ਦੇਖੂਗਾ ਨਾ ਵੀ 4 ਕਿੱਲੇ ਦੇ ਵਿੱਚ ਪੰਗਾ ਤਾਂ ਲੈ ਲਈਏ, ਮਿਹਨਤ ਵੀ ਵੱਧ ਕਰ ਲਈਏ, ਤੇ ਪੈਸੇ ਕਿੰਨੇ ਕੁ ਬਚ ਜਾਣਗੇ?
ਪੈਸੇ ਤਾਂ ਤੁਹਾਡੀ ਐਫਰਟ ਨੇ ਜੀ। ਜਿੰਨਾ ਤੁਸੀਂ ਗੁੜ ਪਾਓਗੇ ਓਨਾ ਮਿੱਠਾ ਹੋਣਾ। ਜੇ ਅਸੀਂ ਮਾਰਕੀਟਿੰਗ ਪ੍ਰੋਪਰ ਕਰ ਲਈ, ਮੈਂ ਦਾਅਵਾ ਕਰਦਾ ਵੀ ਜਿਹੜੀ ਕਣਕ ਝੋਨੇ ਨਾਲੋਂ 4 ਗੁਣਾ ਜ਼ਿਆਦਾ ਕਮਾਈ। ਨਾਸਪਾਤੀ ਹੈ, ਇਹ ਲਗਭਗ ਮੇਰੀ ਬੁੱਕ ਆ। ਹੋਰ ਪੱਟੀ, ਤਰਨ ਤਾਰਨ, ਐਡਵਾਂਸ 5-5 ਹਜ਼ਾਰ ਦੇ ਬੁੱਕ ਬੂਟੇ ਦੇ। ਇਹ ਵੈਰਾਈਟੀ ਹੈ ਨਾ ਜੀ, ਮੈਂ ਲਾਡਵਾ ਤੋਂ ਮਦਰ ਪਲਾਂਟ ਲੈ ਕੇ ਆਇਆ ਸੀ, ਅਰਨਕਾ ਵੈਰਾਈਟੀ ਹੈਗੀ ਆ ਇਹ।
ਅੱਛਾ।
ਇਹ ਮੈਕਸਿਮਮ ਐਂਟੀਆਕਸੀਡੈਂਟ ਇਹਦੇ ਵਿੱਚ ਹੁੰਦੇ ਨੇ, ਕੈਂਸਰ ਰੋਕੂ ਸੈੱਲ।
ਅੱਛਾ, ਇਸ ਅੰਬ ਦੇ ਨਾਲ ਬੰਦਾ ਕੈਂਸਰ ਤੋਂ ਵੀ ਰਾਹਤ ਮਿਲੂ, ਬਚਾਅ ਹੋ ਸਕਦਾ ਹੈ।
ਇਸ ਅੰਬ ਦੇ ਵਿੱਚ ਰਾਹਤ ਮਿਲੂਗੀ, ਬਚਾਅ।
ਡਾਕਟਰ ਸਾਹਿਬ, ਆਪਣੇ ਪੰਜਾਬ 'ਚ ਬਹੁਤ ਨਾਖਾਂ ਦੇ ਬਾਗ ਹੁੰਦੇ ਸੀ, ਹੁਣ ਹੌਲੀ ਹੌਲੀ ਘਟਦੇ ਜਾਂਦੇ ਆ। ਕਾਰਨ ਕੀ ਹੈ? ਜਿਵੇਂ ਤੁਸੀਂ ਤਾਂ ਲਾਇਆ ਹੋਇਆ।
ਕਾਰਨ ਇਹ ਹੈ ਜੀ, ਲੋਕ ਕੰਮ ਕਰਕੇ ਰਾਜੀ ਨਹੀਂ ਹੈਗੇ, ਮੰਡੀਕਰਨ ਦਾ ਸੁਭਾਅ ਨਹੀਂ ਹੈਗਾ। ਅਸੀਂ ਨਮਕ ਤੋਂ ਬਿਨਾਂ ਕੋਈ ਚੀਜ਼ ਬਾਜ਼ਾਰ ਦੀ ਨਹੀਂ ਲੈਂਦੇ ਹੈਗੇ।
ਅੱਛਾ।
ਨੈਚੁਰਲ ਸਾਡੇ ਘਰ ਦੀਆਂ ਚੀਜ਼ਾਂ ਹੋ ਜਾਂਦੀਆਂ ਨੇ, ਮਿਰਚ, ਹਲਦੀ, ਧਨੀਆ, ਮੂੰਗੀ, ਛੋਲੇ ਤੇ ਨਾਲ ਪਿਆਜ਼, ਲਸਣ। ਟੋਟਲੀ ਅਸੀਂ ਸੀਜ਼ਨ ਦੇ ਵਿੱਚ ਜਿੰਨਾ ਕੁ ਸਾਨੂੰ ਲੋੜ ਆ ਓਨਾ ਕੁ ਆਪ ਤਿਆਰ ਕਰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime TV ਵੇਖ ਰਹੇ ਹੋ। ਵੱਖ-ਵੱਖ ਸਮੇਂ ਤੇ ਵੱਖ-ਵੱਖ ਸ਼ਖਸੀਅਤਾਂ ਨੂੰ ਤੁਹਾਡੇ ਰੂਬਰੂ ਕਰੀਦਾ। ਅੱਜ ਅਸੀਂ ਜਦੋਂ ਖਨੌਰੀ ਤੋਂ ਲੁਧਿਆਣੇ ਨੂੰ ਜਾ ਰਹੇ ਸੀ ਤਾਂ ਦੇਖਿਆ ਰਸਤੇ ਦੇ ਵਿੱਚ ਬਾਈ ਉਹਨਾਂ ਤੇ ਨਜ਼ਰ ਪਈ, ਇੱਕ ਫਰੂਟ ਦੀ ਸਬਜ਼ੀ ਦੀ ਫੜੀ ਲੱਗੀ ਹੋਈ ਸੀ ਹਾਈਵੇ ਦੇ ਉੱਤੇ। ਤੇ ਜਦੋਂ ਬਾਈ ਉਹਨਾਂ ਵੱਲ ਨਜ਼ਰ ਪਈ ਤਾਂ ਬੜੇ ਸੂਟ ਬੂਟ ਦੇ ਵਿੱਚ ਟਿੱਚ ਫਿੱਟ ਬਾਈ ਹੋਣੀ ਇਹ ਸਬਜ਼ੀ ਵੇਚ ਰਹੇ ਸੀ। ਹੈਰਾਨ ਵੀ ਹੋਏ ਕਿ ਇੰਨੇ ਸੱਜ ਧੱਜ ਕੇ ਫਰੂਟ ਦੀ ਰੇਹੜੀ ਤੇ ਸਬਜ਼ੀ ਦੀ ਰੇਹੜੀ ਤੇ ਖੜਿਆ, ਸੋਚਿਆ ਸੀ ਕਿ ਸ਼ਾਇਦ ਸਾਬਕਾ ਫੌਜੀ ਹੋਣਗੇ, ਪਰ ਬਾਈ ਉਹਨਾਂ ਨਾਲ ਜਦੋਂ ਗੱਲ ਕੀਤੀ ਕਹਿੰਦੇ ਮੈਂ ਬਾਗਬਾਨੀ ਵਿਭਾਗ ਦੇ ਵਿੱਚੋਂ ਸੇਵਾ ਮੁਕਤ ਹਾਂ ਤੇ ਆਪਣੀਆਂ ਆਰਗੈਨਿਕ ਬੀਜੀਆਂ ਹੋਈਆਂ ਸਬਜ਼ੀਆਂ ਤੇ ਫਰੂਟ ਇੱਥੇ ਵੇਚਦਾ। ਬਾਈ ਹੋਣੀ ਸਾਡੇ ਨਾਲ। ਬਾਈ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਬਾਈ ਨਾਮ ਕੀ ਹੈ ਤੇ ਪਿੰਡ ਕਿਹੜਾ ਪਹਿਲਾਂ?
ਮੇਰਾ ਸ਼ੁਭ ਨਾਮ ਡਾਕਟਰ ਕਰਨੈਲ ਸਿੰਘ ਤੇ basically belong to district Ludhiana but settled at Sangrur.
ਹਾਂ ਡਾਕਟਰ ਸਾਹਿਬ, ਡਾਕਟਰ ਹੋ ਕੇ ਸਬਜ਼ੀਆਂ ਦੀ ਫੇੜੀ ਲਾਈ ਹੋਈ ਹੈ ਹੈ ਨਾ, ਤੇ ਸੂਟ ਬੂਟ ਦੇ ਵਿੱਚੋਂ ਕਿਵੇਂ ਸੋਚਿਆ? ਕਿਹੜੇ ਪਹਿਲਾਂ ਡਿਪਾਰਟਮੈਂਟ ਕਿਹੜੇ ਚੋਂ ਰਿਟਾਇਰ ਹੋਏ ਹੋ?
ਮੈਂ ਪਹਿਲਾਂ ਬਾਗਬਾਨੀ ਵਿਭਾਗ ਦੇ ਵਿੱਚ ਬਤੌਰ ਡਿਪਟੀ ਡਾਇਰੈਕਟਰ ਰਿਟਾਇਰ ਹੋਇਆ ਜੀ। ਰਿਟਾਇਰਮੈਂਟ ਤੋਂ ਪਹਿਲਾਂ ਮੈਨੂੰ ਪਤਾ ਸੀਗਾ ਵੀ ਮੈਂ ਵਿਹਲੇ ਨਹੀਂ ਰਹਿਣਾ ਹੈਗਾ। ਮਨ ਦੇ ਵਿੱਚ ਇੱਕ ਜਜ਼ਬਾ ਸੀਗਾ ਵੀ ਕੁਝ ਕਰਨਾ, ਲੋਕਾਂ ਨੂੰ ਰੁਜ਼ਗਾਰ ਦੇਣਾ। ਸਿਹਤ ਪ੍ਰਤੀ ਜਾਗਰੂਕ ਸੀਗੇ ਵੀ ਲੋਕਾਂ ਨੂੰ ਜ਼ਹਿਰ ਮੁਕਤ ਸਬਜ਼ੀਆਂ ਤੇ ਫਲ ਖਵਾਈਏ। ਆਪਣੀ ਖੇਤੀ ਸੀਗੀ, ਬਜਾਏ ਕਣਕ ਝੋਨਾ ਲਾਉਣ ਤੋਂ ਮੈਂ ਪਹਿਲਾਂ ਵੀ ਇਹੀ ਕਰਦਾ ਸੀ। ਹੁਣ ਮੈਂ ਕਿਹਾ ਵੀ ਘਰੇ ਬੈਠਣ ਦੀ ਬਜਾਏ ਦੁਕਾਨ ਤੇ ਬੈਠਾਂਗੇ, ਲੋਕਾਂ ਦੇ ਰੂਬਰੂ ਹੋਵਾਂਗੇ, ਟਾਈਮ ਵਧੀਆ ਨਿਕਲੂ।
ਤੁਸੀਂ ਤਾਂ ਖੇਤੀ ਦੇ ਡਾਕਟਰ ਹੋ ਹੈ ਨਾ, ਤੁਸੀਂ ਕਹਿੰਦੇ ਆਰਗੈਨਿਕ ਹੀ ਦੇਖਦੇ ਸੀ ਰੇਹਾਂ ਸਪਰੇਹਾਂ ਵਾਲਾ ਲੋਕ ਖਾ ਰਹੇ ਨੇ, ਅਸੀਂ ਵੀ ਸੋਚਿਆ ਕਿ ਲੋਕਾਂ ਨੂੰ ਦਈਏ ਹੈ ਨਾ। ਤੁਹਾਡੇ ਕੋਲ ਕੀ ਕੀ ਅਸੀਂ ਦੇਖਦੇ ਜਿਵੇਂ ਨਾਖਾਂ ਨੇ, ਕੀ ਕੀ ਕਿਹੜਾ ਕਿਹੜਾ
ਮੇਰੇ ਕੋਲੇ 4 ਏਕੜ ਯੂਨਿਟ ਹੈਗਾ ਜੀ, ਜਿਹਦੇ ਵਿੱਚ ਮੈਂ ਇੰਟਰਕ੍ਰੋਪਿੰਗ ਵੈਜੀਟੇਬਲ ਕਰਦਾ, ਜਿਹਦੇ ਵਿੱਚ ਮੇਨ ਮੇਰਾ ਘੀਆ ਹੈਗਾ, ਖੀਰਾ ਹੈਗਾ, ਸ਼ਿਮਲਾ ਮਿਰਚ ਹੈ ਤੇ ਨਾਲ ਆਪਣੇ ਬੈਂਗਣ ਨੇ, ਤੇ ਬਾਗ ਦੇ ਵਿੱਚ ਮੇਰਾ ਮੇਨ ਆੜੂ ਤੇ ਅੰਬ, ਨਾਸਪਾਤੀ, ਅਮਰੂਦ।
ਇਹ ਜਿਹੜਾ ਤੁਹਾਡਾ ਬਾਗ ਹੈ ਉਹ ਹੈ ਕਿੰਨੀ ਕੁ ਦੂਰ ਹੈ ਇੱਥੋਂ?
ਬਸ ਬੈਕ ਸਾਈਡ ਤੇ ਜੀ, ਜਸਟ ਲਾ ਕੇ 100 ਮੀਟਰ ਪਿੱਛੇ।
ਜੀ ਅੱਛਾ, ਪਿੱਛੇ ਹੀ ਬਾਗ ਹੈ ਤੇ ਮੂਹਰੇ ਤੁਸੀਂ ਇਹ ਦੁਕਾਨ ਲਾ ਲਈ।
ਦੁਕਾਨ ਲਾ ਰੱਖੀ ਹੈ।
ਤੇ ਨਾਲ ਮੈਂ ਦੇਖਿਆ ਜੀ ਤੁਹਾਡੇ ਯੂਨੀਵਰਸਿਟੀ ਵੀ ਨਾਲ ਹੈ ਇੱਥੋਂ।
ਮੈਂ ਤੁਹਾਨੂੰ ਜੇ ਆਪਣੀ ਦਿਲ ਦੀ ਗੱਲ ਦੱਸਣਾ ਚਾਹਾਂ ਤੇ ਮੈਂ ਨਾ 25 ਸਾਲ ਇਸ ਪਿੰਡ ਦੇ ਵਿੱਚ ਨੌਕਰੀ ਕੀਤੀ ਹੈ ਇੱਕੋ ਥਾਂ ਦੇ ਉੱਤੇ ਬਤੌਰ ਨਰਸਰੀ ਇੰਚਾਰਜ।
ਅੱਛਾ।
ਤੇ ਮੇਰਾ ਮਨ ਦੇ ਵਿੱਚ ਸੀਗਾ ਇੱਕ ਇਸ਼ੂ ਵੀ ਯਾਰ ਇੱਥੇ ਮੈਂ ਲੋਕਾਂ ਦੇ ਰੂਬਰੂ ਰਿਹਾ, ਵੀ ਪਬਲਿਕ ਨਾਲ ਡੀਲਿੰਗ ਰਹੀ ਹੈ, ਕਿ ਪ੍ਰਮਾਤਮਾ ਮੇਰੇ ਤੇ ਕਿਰਪਾ ਕਰ, ਮੈਂ ਇੱਥੇ ਹੀ ਸੇਵਾ ਕਰਾਂ ਜਿਹੜੀ ਮੇਰੀ ਬਾਕੀ ਉਮਰ ਰਹਿੰਦੀ ਹੈ, ਤੇ ਮੈਨੂੰ ਉਹੀ ਸੇਵਾ ਦਾ ਮੌਕਾ ਮਿਲ ਗਿਆ।
ਪਰ ਕੁਝ ਕੁ ਸਾਡੇ ਡਿਪਾਰਟਮੈਂਟ ਨੇ, ਜਿਵੇਂ ਪਸ਼ੂ ਪਾਲਣ ਵਿਭਾਗ ਹੋ ਗਿਆ, ਤੁਹਾਡਾ ਬਾਗਬਾਨੀ ਹੋ ਗਿਆ ਹੈ ਨਾ, ਕਹਿੰਦੇ ਲੈਂਦੇ ਮੁਫਤ ਦੀਆਂ ਤਨਖਾਹਾਂ ਹੀ ਨੇ, ਕਰਦੇ ਕੁਝ ਨਹੀਂ। ਇਹਨਾਂ ਦਾ ਕੰਮ ਹੁੰਦਾ ਲੋਕਾਂ ਨੂੰ, ਕਿਸਾਨਾਂ ਨੂੰ ਜਾਗਰੂਕ ਕਰਨਾ, ਪਰ ਜਾਂਦੇ ਫੀਲਡ 'ਚ ਹੈ ਨਹੀਂਗੇ। ਇਹਦੇ 'ਚ ਕਿੰਨੀ ਕੁ ਸੱਚਾਈ ਆ?
ਨਹੀਂ ਦੇਖੋ, ਮੈਨ ਟੂ ਮੈਨ ਵੇਰੀ ਕਰਦਾ। ਮੈਂ ਤਾਂ ਜਦੋਂ ਤੱਕ ਸਰਵਿਸ ਕੀਤੀ ਹੈ, ਲੋਕ ਮੈਨੂੰ ਅੱਜ ਵੀ ਰਿਟਾਇਰ ਨਹੀਂ ਸਮਝਦੇ ਹੈਗੇ। ਜਿਹੜਾ ਮੇਰਾ ਫਾਰਮਰ ਨਾਲ ਰਿਸ਼ਤਾ ਹੈਗਾ, ਇੱਕ ਨੌ ਮਾਸ ਵਾਲਾ ਰਿਸ਼ਤਾ ਹੈਗਾ। ਅਸੀਂ ਉੱਥੇ ਪਹਿਲਾਂ ਵੀ ਉਹਨਾਂ ਨਾਲ ਵਿਚਰਦੇ ਸੀਗੇ, ਹੁਣ ਮੇਰੇ ਕੋਲ ਇੱਥੇ ਆਉਂਦੇ ਨੇ ਤੇ ਮੁਫਤ ਸਲਾਹ ਦਿੰਦੇ ਉਹਨਾਂ ਨੂੰ ਤੇ ਬੜਾ ਮਨ ਦਾ ਖੁਸ਼ ਰਹਿੰਦਾ।
ਜਿਵੇਂ ਤੁਸੀਂ ਤਾਂ ਡਿਪਾਰਟਮੈਂਟ 'ਚ ਰਹੇ ਹੋ, ਕਾਰਨ ਕੀ ਹੈ ਲੋਕ ਇੰਨੀਆਂ ਰੇਹਾਂ ਸਪਰੇਹਾਂ ਪਾਉਣ ਕਿਉਂ ਲੱਗ ਗਏ?
ਦੇਖੋ, ਜਿਹੜੀ ਹਾਈ ਯੀਲਡ ਸਾਨੂੰ ਲੈ ਕੇ ਬਹਿ ਗਈ ਨੈਟ ਚੱਲ, ਜੇ ਆਪਾਂ ਉਹਨੂੰ ਪ੍ਰੋਫਿਟੇਬਿਲਟੀ ਲਈਏ ਬਰਾਬਰ ਬਰਾਬਰ ਆਉਂਦੀ ਹੈ। ਕਿਉਂ ਅਸੀਂ ਇੰਨੇ ਲੋਕਾਂ ਨਾਲ ਖਿਲਵਾੜ ਕਰੀਏ ਜਦ ਸਾਨੂੰ ਪ੍ਰੋਫਿਟੇਬਿਲਟੀ ਨਹੀਂ ਹੈਗੀ ਤੇ ਅਸੀਂ ਘੱਟ ਆਮਦਨ ਲੈ ਲਈਏ, ਪ੍ਰੋਫਿਟੇਬਿਲਟੀ ਵੱਧ ਜਾਂਦੀ ਹੈ।
ਨਹੀਂ, ਤੁਸੀਂ ਕਹਿੰਦੇ ਹੋ ਮੁਨਾਫਾ ਬਰਾਬਰ ਹੀ ਹੁੰਦਾ, ਫਿਰ ਲੋਕਾਂ ਨੂੰ ਜਾਗਰੂਕ ਕਿਉਂ ਨਹੀਂ ਹੁੰਦੇ ਲੋਕ?
ਲੋਕ ਬਸ ਜਿਹੜੀਆਂ ਹਾਈਬ੍ਰਿਡ ਆ ਗਏ ਸਾਡੇ ਮਨ ਦੇ ਵਿੱਚ ਨਾ ਜੀ, ਵੱਧ ਝਾੜ ਵਾਲੀਆਂ,
ਤੇਜ਼ ਰਫ਼ਤਾਰ ਹੋ ਗਏ ਸੀ, ਜਲਦੀ ਜਲਦੀ ਹੋ ਜਾਵੇ ਸਾਰਾ ਕੁਝ।
ਜਲਦੀ ਜਲਦੀ ਜੱਫਾ ਪਾ ਲਈਏ। ਜਦੋਂ ਲੇਖਾ ਜੋਖਾ ਕਰਦੇ ਨੇ, ਉਹ ਮਾਣੀਆਂ ਦੇ ਨਿਕਲਦੇ ਹੁੰਦੇ ਨੇ, ਨਾ ਕਿ ਲੈਣੇ ਹੁੰਦੇ ਨੇ।
ਡਾਕਟਰ ਸਾਹਿਬ, ਜੇ ਆਪਾਂ ਫਾਰਮ ਤੇ ਤੁਹਾਡੇ ਤੇ ਜਾਣਾ ਹੋਵੇ, ਫਾਰਮ ਤੇ ਜਾ ਕੇ ਆਈਏ?
ਬਿਲਕੁਲ ਜੀ, ਨਾਲ ਹੀ ਇੱਥੇ।
ਬੈਂਗਣੀ ਧੋ ਰਹੇ ਹੋ, ਹੈ ਨਾ?
ਹਾਂਜੀ।
ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੋਈ ਸੀਗੀ, ਦੇਖਿਆ ਸੀ ਕਿ ਕੁਝ ਪ੍ਰਵਾਸੀ ਨੇ ਜਿਹੜੇ ਸਰਫ ਨਾਲ ਬੈਂਗਣੀ ਧੋ ਰਹੇ ਸੀ, ਕੈਮੀਕਲ ਨਾਲ, ਉਹ ਕਹਿੰਦੇ ਚਮਕ ਆ ਜਾਂਦੀ ਹੈ।
ਉਹ ਬੇਵਕੂਫੀ ਹੈ ਜੀ, ਇੱਕ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੀ ਹੈ। ਉਹਦੇ ਕੱਢਣ ਪਾਉਣ ਜਿਹੜੇ ਆ ਦੇਖੋ, ਮੇਰੀ ਬਿਨਾਂ ਧੋਤੀ ਤੋਂ ਵੀ ਸ਼ਾਈਨਿੰਗ ਹੈ, ਇਹ ਡਿਊ ਟੂ ਨੈਚੁਰਲ ਫਾਰਮਿੰਗ ਆ। ਜੇ ਅਸੀਂ ਖਾਦ ਸਪਰੇਅ ਨਾ ਕਰਦੇ, ਇਹ ਆ ਗ੍ਰੇਸ਼ ਨਹੀਂ ਸੀ।
ਨਹੀਂ, ਫਿਰ ਤੁਸੀਂ ਕੋਈ ਖਾਦ, ਕੁਝ ਰੂੜੀ ਦੀ ਖਾਦ?
ਹਾਂ, ਮੈਂ ਦੱਸਦਾ, ਮੈਂ ਤੁਹਾਨੂੰ ਦਿਖਾਊਂਗਾ। ਮੇਰਾ ਆਪਦੇ ਪ੍ਰੋਜੈਕਟ ਨੇ ਮੇਰਾ ਗਰੋਆ ਫਾਰਮ ਵੀ ਹੈਗਾ, ਬਾਇਓ ਐਂਜ਼ਾਈਮ ਨੇ, ਆਰਗੈਨਿਕ ਪ੍ਰੋਡਕਟ ਨੇ ਮੇਰੇ ਕੋਲ ਬਣਾਏ ਹੋਏ ਆਪਦੇ।
ਸਾਹਮਣੇ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਕਲੋਜ਼ ਕਰਕੇ ਦਿਖਾ ਦੇਵੇ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲਿਖਿਆ ਹੋਇਆ, ਜਿਹੜਾ ਬਾਗਬਾਨੀ ਵਿਭਾਗ ਦਾ, ਜਿੱਥੇ ਬਾਈ ਹੋਣੀ ਅਫਸਰ ਲੱਗੇ ਹੋਏ ਸੀਗੇ। ਬਾਈ, ਅੱਜ ਕੱਲ੍ਹ ਲੋਕ, ਡਾਕਟਰ ਸਾਹਿਬ, ਲੋਕ ਦੁਨੀਆ ਤੋਂ ਬਹੁਤ ਡਰਦੇ ਨੇ ਆਪਣਿਆਂ ਨਾਲੋਂ। ਉਹ ਕਹਿੰਦੇ ਦੁਨੀਆ ਵਾਲੇ ਕੀ ਕਹਿਣਗੇ। ਤੁਹਾਨੂੰ ਨਹੀਂ ਕੋਈ ਕਹਿੰਦਾ ਵੀ ਇੱਥੇ ਹੀ ਪਹਿਲਾਂ ਅਫਸਰ ਲੱਗੇ ਹੋਏ ਸੀ, ਇੱਥੇ ਹੀ ਰੇਹੜੀ ਲਾ ਲਈ?
ਮੈਨੂੰ ਕੋਈ ਫਰਕ ਹੀ ਨਹੀਂਗਾ ਜੀ, ਕਿਉਂਕਿ ਕੰਮ ਕਰਨਾ, ਵਰਕ is worship ਹੈ। ਬਾਬਾ ਨਾਨਕ ਨੇ ਕਿਹਾ ਕੰਮ ਹੀ ਪੂਜਾ ਹੈਗੀ ਹੈ। ਜੇ ਕੰਮ ਕਰਾਂਗੇ ਤਾਂ ਰੋਟੀ ਜਿੱਦੀ ਖਾਵਾਂਗੇ, ਨਹੀਂ ਭੁੱਖੇ ਮਰਾਂਗੇ।
ਨਹੀਂ, ਰਿਟਾਇਰਮੈਂਟ ਤੁਸੀਂ ਕਿਹਾ ਮੈਂ 25 ਸਾਲ ਇੱਥੇ ਕੰਮ ਕੀਤਾ ਹੈ ਨਾ, ਇੱਥੇ ਜੌਬ ਕੀਤੀ ਹੈ।
ਲੋਕ ਭਾਈ ਸਾਹਿਬ ਇੱਥੋਂ ਘਰੋਂ ਜ਼ਮੀਨ ਜਾਇਦਾਦ ਵੇਚ ਕੇ ਉੱਥੇ ਜਾ ਕੇ ਨਾਲੀਆਂ ਸੰਭਰਦੇ ਨੇ, ਫਲਸ਼ਾਂ 'ਚ ਸਫਾਈ ਕਰਦੇ ਨੇ, ਘਰ ਦਾ ਕੰਮ ਕਰ ਲਈਏ।
ਵਿਦੇਸ਼ਾਂ 'ਚ ਜਾ ਕੇ ਲੋਕ ਨਰਸਰੀਆਂ 'ਚ ਕੰਮ
ਨਾਲੇ ਤਾਂ ਸਾਡਾ ਜਾਇਜ਼ ਸਰਮਾਇਆ ਜਾ ਰਿਹਾ ਹੈ, ਨਾਲੇ ਜਵਾਨੀ ਜਾ ਰਹੀ ਹੈ। ਕਰਦੇ ਫਿਰ ਇਹੀ ਕੰਮ ਨੇ। ਜੇ ਕੰਮ ਕਰਨਾ ਘਰੇ ਹੀ ਕਰ ਲਓ।
ਸੜਕ ਕਿਨਾਰੇ ਡਾਕਟਰ ਸਾਹਿਬ ਦੀ, ਇੱਧਰ ਕੈਮਰਾਮੈਨ ਨੂੰ ਦਿਖਾ ਦਿਓ, ਸਾਹਮਣੇ ਦੁਕਾਨ ਆ ਜਿਹੜੀ ਆਪਾਂ ਦੁਕਾਨ ਦੇ ਉੱਤੇ ਪਹਿਲਾਂ ਕਵਰੇਜ ਕੀਤੀ ਹੈ, ਕਿਵੇਂ ਡਾਕਟਰ ਸਾਹਿਬ ਆ ਤੇ ਉੱਥੇ ਸਮਾਨ ਵੇਚਦੇ ਆ, ਕੀ ਕੀ ਪਿਆ ਸੀਗਾ, ਤੇ ਹੁਣ ਡਾਕਟਰ ਸਾਹਿਬ ਦੇ ਫਾਰਮ ਦੇ ਉੱਤੇ ਪਹੁੰਚ ਚੁੱਕੇ ਆ। ਇੱਥੇ ਕੈਮਰਾਮੈਨ ਨੂੰ ਇੱਕ ਵਾਰ ਦਿਖਾ ਦੇਵੇ, ਹਰਮਨ ਫਰੂਟ ਨਰਸਰੀ ਸਕਦੇ ਹੋ ਤੁਸੀਂ, ਤੇ ਬਾਗਬਾਨੀ ਮਾਹਰ ਡਾਕਟਰ ਕਰਨੈਲ ਸਿੰਘ ਜਿਹੜੇ ਸੇਵਾ ਮੁਕਤ ਨੇ, ਡਿਪਟੀ ਡਾਇਰੈਕਟਰ ਬਾਗਬਾਨੀ ਪੰਜਾਬ ਚੋਂ। ਨਹੀਂ, ਐਡੇ ਅਹੁਦੇ ਤੋਂ ਬੰਦਾ ਜਦੋਂ ਸੇਵਾ ਮੁਕਤ ਹੋ ਜਾਂਦਾ, ਨਿਆਣੇ ਵੀ ਡਾਕਟਰ ਸਾਹਿਬ ਕਰਨ ਨਹੀਂ ਦਿੰਦੇ, ਉਹ ਕਹਿੰਦੇ ਐਡੇ ਅਹੁਦੇ ਤੋਂ ਰਿਟਾਇਰ ਹੋ ਕੇ ਰੇਹੜੀ ਲਾ ਲਈ। ਹੁਣ ਚਲੋ ਆਪਾਂ ਹੌਲੀ ਹੌਲੀ ਤੁਹਾਡਾ ਫਾਰਮ ਦੇਖਦੇ ਹਾਂ, ਹਨਾ। ਅਸੀਂ ਫਾਰਮ ਤੇ ਐਂਟਰ ਹੋ ਗਏ। ਇੱਧਰ ਸੋਲਰ ਸਿਸਟਮ ਹੈ, ਕੈਮਰਾਮੈਨ ਨੂੰ ਕਹੂੰਗਾ ਦਿਖਾ ਦੇਵੇ। ਡਾਕਟਰ ਸਾਹਿਬ, ਇੱਥੋਂ ਸੋਲਰ ਸਿਸਟਮ ਤੋਂ ਆਪਾਂ ਸ਼ੁਰੂ ਕਰ ਲੈਂਦੇ ਹਾਂ, ਸੋਲਰ ਵੀ ਲਾਇਆ ਹੋਇਆ ਹੈ।
ਹਾਂਜੀ, ਜਦੋਂ ਸੋਲਰ ਅਸੀਂ ਪੈਸਾ ਇਸ ਤਰ੍ਹਾਂ ਲਾਇਆ ਸੀਗਾ, ਜਦੋਂ ਮੈਂ ਇਹ ਜ਼ਮੀਨ ਲਈ ਹੈ, ਇੱਥੇ ਮਾਰੂ ਸੀਗੀ, ਮੈਨੂੰ ਪਤਾ ਸੀ ਵੀ ਪਾਣੀ ਤੋਂ ਬਿਨਾਂ ਕੁਝ ਨਹੀਂ ਹੋਣਾ ਹੈਗਾ, ਤੇ ਇਸ ਕਰਕੇ ਮੈਂ ਸਰਕਾਰ ਦੀ ਇੱਕ ਸਹੂਲਤ ਸੀਗੀ ਸੋਲਰ ਸਿਸਟਮ ਦੇ ਉੱਤੇ ਕਨੈਕਸ਼ਨ ਮਿਲੇ, ਮੈਂ ਅਪਲਾਈ ਕੀਤੇ, ਨਿਕਲੇ ਤੇ ਮੈਂ ਅਪਲਾਈ ਕੀਤਾ, ਮੇਰਾ ਆਨਲਾਈਨ ਅਪਲਾਈ ਹੋ ਗਿਆ ਤੇ ਸੋਲਰ ਸਿਸਟਮ ਲਾ ਲਿਆ।
ਬਿਜਲੀ ਆਵੇ ਨਾ ਆਵੇ, ਆਪਣਾ ਕੰਮ ਬਹੁਤ ਵਧੀਆ ਚੱਲਦਾ ਜੀ।
ਟਿਊਬਵੈੱਲ ਇੱਥੇ ਹੀ ਚੱਲਦਾ ਸੋਲਰ ਤੇ?
ਟਿਊਬਵੈੱਲ ਇੱਥੇ ਚੱਲਦਾ ਜੀ।
ਇੱਧਰ ਕੈਮਰਾਮੈਨ ਕਹੂੰਗਾ ਇੱਧਰ ਬੂਟੇ ਦਿਖਾ ਦੇਵੇ, ਅੰਬ ਦੇ ਬੂਟੇ ਨੇ।
ਹਾਂਜੀ।
ਤੇ ਡਾਕਟਰ ਸਾਹਿਬ, ਤੁਸੀਂ ਹੌਲੀ ਸਾਨੂੰ ਦੱਸੀ ਜਾਓ ਕਿ ਕਿਹੜੀ ਕਿਹੜੀ ਫਸਲ ਹੈਗੀ ਹੈ।
ਹਾਂਜੀ, ਮੈਂ ਦੱਸਦਾ ਤੁਹਾਨੂੰ। ਇਹ ਸਾਡਾ 2 ਸਾਲ ਦਾ ਬੂਟਾ ਹੋਇਆ ਜੀ ਅੰਬ ਦਾ ਤੇ ਅਮਰਪਾਲੀ ਕਿਸਮ ਆ ਇਹ। ਤੇ ਆਉਣ ਸਾਲ ਆ ਸਮਝ ਦੱਸਦਾ ਵੀ ਬਹੁਤ ਵਧੀਆ ਇਹ ਫਰੂਟ ਦਊਗਾ ਔਰ ਕੁਆਲਿਟੀ ਫਰੂਟ ਲਵਾਂਗੇ। ਕੀ ਹੈ ਜੀ, ਆਰਗੈਨਿਕ ਇੱਕ ਕਨਾਲ ਹੈਗਾ, ਤਕਰੀਬਨ ਹੁਣ ਤੱਕ ਮੇਰਾ ਇਹ ਤੋਂ 10-12 ਹਜ਼ਾਰ ਰੁਪਇਆ ਮੈਂ ਵੱਟ ਲਿਆ।
ਇੱਕ ਕਨਾਲ ਦੇ ਵਿੱਚੋਂ?
ਇੱਕ ਕਨਾਲ ਦੇ ਵਿੱਚ।
ਅੱਛਾ, ਇੱਕ ਕਨਾਲ ਦੇ ਵਿੱਚ ਘਈਆ ਜਿਹੜਾ ਆਰਗੈਨਿਕ ਹੈ ਸਾਰਾ?
ਆਰਗੈਨਿਕ ਹੈ। ਹੁਣ ਤੱਕ ਮੈਂ ਵੱਟ ਲਿਆ, ਇਹ ਆਉਣ 2 ਮਹੀਨੇ ਘੱਟੋ ਘੱਟ ਹੋਰ ਚੱਲੂਗਾ। ਹਾਂਜੀ, ਮਹੀਨਾ ਹੋਇਆ ਚੱਲਦੇ ਨੂੰ।
ਹਲੇ ਇਹ ਚ ਹੈਗਾ ਫਸਲ ਹੈਗੀ ਹੈ?
ਅਜੇ ਤਾਂ ਬਹੁਤ ਪੋਟੈਂਸ਼ੀਅਲ ਹੈ ਜੀ ਇਹ 'ਚ। ਆ ਦੇਖੋ ਕਿੰਨਾ ਫਰੂਟ ਲੱਗ ਰਿਹਾ ਇਹਨੂੰ, ਹੁਣ ਦੇਖੋ ਉੱਪਰ ਦਿਖ ਰਿਹਾ ਨਾ ਸਾਰਾ, ਇਹ ਸਾਰਾ ਉਹ ਚਮਕ ਰਿਹਾ।
ਡਾਕਟਰ ਸਾਹਿਬ, ਜਿੰਨੇ ਅੰਬ ਲੱਗੇ ਆ ਤੁਹਾਡੇ ਐਸੇ ਬਾਗ ਦੇ ਅੰਬ ਨੇ ਆ ਜਿਹੜਾ ਸਾਹਮਣੇ?
ਐਸੇ ਬਾਗ ਦੇ ਦੀਆਂ, ਐਸੇ ਬਾਗ ਦੇ।
ਇਹ ਫਿਰ ਇਹਨਾਂ ਨੂੰ ਕੋਈ ਅੰਬਾਂ ਨੂੰ ਲੋਕ ਕਹਿੰਦੇ ਆ ਮਸਾਲੇ ਨਾਲ ਪਕਾਉਣੇ ਪੈਂਦੇ?
ਅਸੀਂ ਕੋਈ ਮਸਾਲੇ ਨਹੀਂ ਲਾਉਂਦੇ ਜੀ। ਸਾਡਾ ਤਾਂ ਨੈਚੁਰਲ ਹੈ, ਅਖਬਾਰ ਲਾ ਕੇ ਰੱਖਦੇ ਨੇ, ਤੀਜੇ ਦਿਨ ਪੱਕ ਜਾਂਦੇ ਨੇ। ਇਹ ਮੇਰੀ ਆੜੂ ਦੀ ਨਰਸਰੀ ਹੈ ਜੀ, ਸਾਨੇ ਪੰਜਾਬ ਵੈਰਾਈਟੀ ਹੈ ਮੇਰੀ। ਆੜੂ ਦੇ ਬੂਟੇ ਜਿਹੜੇ ਫਲਦਾਰ ਪੌਦੇ ਨੇ।
ਬੂਟੇ ਜਿਹਨੂੰ ਆਪਾਂ ਕਹਿੰਦੇ ਹਾਂ।
ਇਹ ਨੇ ਨਾ, ਇਹਨਾਂ ਵਿੱਚ ਅਸੀਂ ਇੱਕ ਪੈਚਅਪ ਕੀਤਾ। ਨਹੀਂ, ਇਹ 2 ਸਾਲ ਚ ਤਿਆਰ ਕਰਦੇ ਆ, ਅਸੀਂ 1 ਸਾਲ ਚ ਕਰ ਲਿਆ ਇਹ।
ਨਹੀਂ, ਇਹ ਫਲ ਕਦੋਂ ਕਿ ਦੇਣਾ ਸ਼ੁਰੂ ਹੋ ਜੂ, ਕਿੰਨੀ ਦੇਰ ਬਾਅਦ?
ਜਦੋਂ ਲਾਤਾ ਦੂਜੇ ਸਾਲ ਫਲ ਆ ਜਾਊਗਾ। ਇਹਦੇ ਪਲਾਂਟੇਸ਼ਨ ਸੀਜ਼ਨ ਦਸੰਬਰ ਦੇ ਵਿੱਚ। ਹਾਂਜੀ।
ਅੱਛਾ, ਤੁਸੀਂ ਨਾਲ ਬੂਟੇ ਵੀ ਤਿਆਰ ਕਰਦੇ ਹੋ?
ਬੂਟੇ ਤਿਆਰ ਕਰਦੇ ਹਾਂ ਜੀ, ਹਾਂਜੀ।
ਕਿਹੜੀ ਕਿਹੜੇ ਦੇ ਬੂਟੇ?
ਮੇਨ ਮੇਰੇ ਕੋਲ ਨਾਖ, ਆੜੂ, ਅਮਰੂਦ ਤੇ ਅੰਬ।
ਇਹ ਕਾਹਦੇ ਡਾਕਟਰ ਸਾਹਿਬ ਇਹ?
ਇਹ ਰੂਟ ਸਟਾਕ ਆ ਜੀ ਸਾਡਾ ਨਾਸਪਾਤੀ ਦਾ। ਜਿਹਨੂੰ ਅਸੀਂ ਕੈਂਥ ਕਹਿੰਦੇ ਆ।
ਅੱਛਾ ਜੀ।
ਤੇ ਇਹਦੇ ਉੱਤੇ ਨਾਸਪਾਤੀ, ਬੱਗੂ ਗੋਸ਼ਾ ਤੇ ਸੇਬ ਤੋਂ ਹੁੰਦਾ।
ਅੱਛਾ, ਇਹ ਅਮਰੂਦਾਂ ਦਾ ਹੋ ਗਿਆ ਹੈ।
ਇਹ ਰੂਟ ਸਟਾਕ ਅਮਰੂਦਾਂ ਦਾ ਜੀ। ਇਹ ਵੀ ਸਾਡਾ ਕੈਂਥ ਹੈ, ਸਾਡੀ ਰੂਟ ਸਟਾਕ ਹੈ। ਹਾਂਜੀ।
ਇਹ ਜਿਵੇਂ ਤੁਹਾਡੀ ਇਹਦੇ ਵਿੱਚ ਬੇਲਾਂ ਨੇ, ਇਹਦੇ ਨਾਲ ਕੋਈ ਨੁਕਸਾਨ ਨਹੀਂ ਹੁੰਦਾ ਜਿਵੇਂ ਆ ਬੇਲਾਂ ਤੋਂ?
ਇਹ ਮੈਂ ਤੁਹਾਨੂੰ ਦੱਸਦਾ ਜੀ, ਇਹ ਸਾਡੇ ਕੋਲ ਨਾ ਇੱਕ ਬੀਜ ਪੈਦਾ ਹੋ ਗਿਆ, ਮੈਂ ਕਿਹਾ ਕੋਈ ਵੇਸਟ ਨਹੀਂ ਕਰਨਾ, ਅਸੀਂ ਇਹਨੂੰ ਕੰਟਰੋਲ ਕਰ ਲਿਆ, ਉਧਰੋਂ ਇਹਨੂੰ ਹਟਾ ਕੇ ਇਹਨੂੰ ਲੈਂਦੇ ਆ ਜੀ। ਇਹ ਵੀ ਮੇਰਾ ਇੱਕ ਕਨਾਲ ਹੈਗਾ, ਇਹਦੇ ਤਕਰੀਬਨ ਅਸੀਂ 25,000 ਪੱਟ ਲਏ ਹੁਣ ਤੱਕ। ਇਹ ਇੱਕ ਕਨਾਲ ਇਹਨੂੰ ਚੌਲਾ ਫਲੀ ਵੀ ਕਹਿੰਦੇ ਨੇ, ਕੌਪੀ ਵੀ ਕਹਿੰਦੇ ਨੇ, ਅਸੀਂ ਤਾਂ ਪੰਜਾਬੀ ਚ ਲੁਧਿਆਣੇ ਤਾਂ ਲੋਬੀਆ ਕਹਿੰਦੇ ਨੇ ਅਸੀਂ।
ਕੀ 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 ਕਹਿੰਦੇ ਇਹਨੂੰ, ਫਲੀਆਂ ਕਹਿੰਦੇ ਨੇ? ਹਾਂ, ਲੌਂਗੀਆ।
ਲੋਬੀਆ, ਲੋਬੀਆ, ਹਾਂਜੀ। ਹਾਂਜੀ, ਤੇ ਇਹ ਮੇਰੀ ਨਰਸਰੀ ਏਰੀਆ ਸਾਰਾ ਜੀ। ਇਹ ਇੰਟਰਕ੍ਰੌਪ ਮੇਰੀ ਕੀਤੀ ਹੈ। ਮੇਨ ਸਾਡਾ ਔਰਚਰਡ ਆ, 12 ਫੁੱਟ ਬਾਈ 12 ਫੁੱਟ ਤੋਂ ਲੱਗਿਆ ਹੈ। ਹਾਈ ਡੈਂਸਿਟੀ ਪਲਾਂਟੇਸ਼ਨ ਜਿਹਨੂੰ ਕਹਿੰਦੇ ਆਪਾਂ। ਡਵਾਰਫ ਰੱਖਣੇ ਨੇ ਇਹ ਬੂਟੇ ਅਸੀਂ, ਬਡ ਸਟਿਕ ਲੈਂਦੇ ਰਹਾਂਗੇ ਤੇ ਇਹਦੇ ਨਾਲ ਨੈਚੁਰਲ ਕਲੈਮਿਟੀ ਜਿਹੜੀ ਹੈਗੀਆਂ ਨੇ ਉਹ ਘਟਣਗੀਆਂ, ਕੋਈ ਝੱਖੜ ਵਗੈਰਾ ਦਾ ਨੁਕਸਾਨ ਘੱਟੋ ਘੱਟ ਹੋਊਗਾ, ਹਾਰਵੈਸਟਿੰਗ ਸੌਖੀ ਹੋਊਗੀ। ਹਾਂਜੀ।
ਇਹ ਕਿੰਨੇ ਏਕੜ ਦਾ ਫਾਰਮ ਹੈ ਡਾਕਟਰ ਸਾਹਿਬ?
ਮੇਰਾ 4 ਏਕੜ ਦਾ ਜੀ।
4 ਏਕੜ ਦੇ ਵਿੱਚ
4 ਦਾ 4 ਮੇਰਾ ਅੰਡਰ ਹਾਰਟੀਕਲਚਰ।
ਅਕਸਰ ਲੋਕ ਜਿਹੜੇ ਸਾਡੇ ਛੋਟੇ ਕਿਸਾਨ ਆ, 5-4 ਕਿੱਲੇ ਵਾਲੇ ਹਨ, ਉਹ ਸੋਚਦੇ ਆ ਵੀ ਬਚਣਾ ਕੀ ਆ, ਇਨਕਮ ਕਿੱਥੋਂ ਹੋਣੀ ਆ। ਚਲੋ ਤੁਸੀਂ ਤਾਂ ਅਫਸਰ ਰਿਟਾਇਰ ਹੋ, ਪੈਨਸ਼ਨ ਵੀ ਆ ਜਾਂਦੀ ਹੋਣੀ ਆ ਸੁੱਖ ਨਾਲ, ਹੈ ਨਾ?
ਆ ਜਾਂਦੀ।
ਤੇ ਆਮ ਤਾਂ ਕਿਸਾਨ ਦੇਖੂਗਾ ਨਾ ਵੀ 4 ਕਿੱਲੇ ਦੇ ਵਿੱਚ ਪੰਗਾ ਤਾਂ ਲੈ ਲਈਏ, ਮਿਹਨਤ ਵੀ ਵੱਧ ਕਰ ਲਈਏ ਤੇ ਪੈਸੇ ਕਿੰਨੇ ਕੁ ਬਚ ਜਾਣਗੇ?
ਕਰਨੀ ਪੈਣੀ। ਪੈਸੇ ਤਾਂ ਤੁਹਾਡੀ ਐਫਰਟ ਨੇ ਜੀ। ਜਿੰਨਾ ਤੁਸੀਂ ਗੁੜ ਪਾਓਗੇ ਉਨਾ ਹੀ ਮਿੱਠਾ ਹੋਣਾ। ਜੇ ਅਸੀਂ ਮਾਰਕੀਟਿੰਗ ਪ੍ਰੋਪਰ ਕਰ ਲਈ, ਮੈਂ ਦਾਅਵਾ ਕਰਦਾ ਵੀ ਜਿਹੜੀ ਕਣਕ ਝੋਨੇ ਨਾਲੋਂ 4 ਗੁਣਾ ਜ਼ਿਆਦਾ ਕਮਾਈ।
ਜਿਵੇਂ ਤੁਸੀਂ ਇੱਥੋਂ ਹੀ ਤੋੜਦੇ ਹੋ ਤੇ ਆਪਣੀ ਉਸੇ ਦੁਕਾਨ ਤੇ ਲੈ ਜਾਂਦੇ ਹੋ ਨਾ ਸੜਕ ਕਿਨਾਰੇ, ਉੱਥੇ ਫਿਰ ਕਿੰਨੀ ਕੁ ਸੇਲ ਹੋ ਜਾਂਦੀ ਹੈ, ਕਿਵੇਂ ਬਚਤ ਹੁੰਦੀ ਹੈ?
ਹਾਂਜੀ। ਮੇਰੀ ਆਲਮੋਸਟ ਸ਼ਾਮ ਨੂੰ ਖਤਮ ਹੁੰਦੀ ਹੈ ਜੀ। ਮੈਨੂੰ ਕਈ ਵਾਰੀ ਘੀਆ ਵਗੈਰਾ ਘਟ ਜਾਂਦਾ। ਹਾਂ, ਕਿਉਂਕਿ ਘੀਆ ਲੋਕੀ ਜ਼ਿਆਦਾ ਮੰਗਦੇ ਨੇ। ਤਾਊਆਂ ਦਾ ਲੋਕਾਂ ਦਾ ਟ੍ਰੈਂਡ ਆ ਵੀ ਸਪਰੇਅ ਤੋਂ ਬਿਨਾਂ ਹੁੰਦਾ ਨਹੀਂ।
ਪਰ ਉਹਨਾਂ ਨੂੰ ਯਕੀਨ ਹੋ ਗਿਆ ਵੀ ਇੱਥੇ ਹੋ ਸਕਦਾ।
ਨਹੀਂ, ਜਿਵੇਂ ਆਮ ਆਪਣੇ ਕਿਸਾਨ ਕਹਿ ਦਿੰਦੇ, ਕਹਿੰਦੇ ਯਾਰ ਬੀਜਣਾ ਤਾਂ ਸੌਖਾ ਪਰ ਮੰਡੀਕਰਨ ਬਹੁਤ ਔਖੀ ਆ।
ਮੰਡੀਕਰਨ ਕਰਕੇ ਹੀ ਸਾਡਾ ਡਰਾਬੈਕ ਹੈਗੀ ਆ, ਕਿਉਂਕਿ ਹਾਰਟੀਕਲਚਰ ਦੇ ਵਿੱਚ ਜਿਹੜਾ ਮੇਜਰ ਡਰਾਬੈਕ ਹੈ ਨਾ, ਉਹ ਮਾਰਕੀਟਿੰਗ ਆ। ਜੇ ਮਾਰਕੀਟਿੰਗ ਤੁਸੀਂ ਮੈਨੇਜ ਕਰ ਗਏ, ਇਹਦੇ ਵਰਗੀ ਖੇਤੀ ਕੋਈ ਨਹੀਂ।
ਜਾਣੀ ਜੀ ਤੁਸੀਂ ਆਪ ਹੀ ਪੈਦਾਵਾਰ ਹੋ ਤੇ ਆਪ ਹੀ ਰਿਟੇਲਰ ਹੋ।
ਆਪ ਹੀ ਪੈਦਾਵਾਰ, ਆਪ ਹੀ ਸੇਲਰ।
ਹਾਂ, ਰਿਟੇਲ ਦੇ ਵਿੱਚ ਸੇਲ ਕਰਦੇ ਹੋ, ਜਾਣੀ ਜੀ ਤੁਹਾਡੇ ਚ ਹੋਲਸੇਲਰ ਵਪਾਰੀ ਕੋਈ ਨਹੀਂ ਹੈਗਾ।
ਸੇਲ ਕਰਦੇ। ਮਿਡਲਮੈਨ ਕੋਈ ਨਹੀਂ ਇਹਦੇ ਵਿੱਚ।
ਹਾਂ।
ਇਹ ਅਮਰਪਾਲੀ ਕਿਸਮ ਆ, 2 ਸਾਲ ਦੇ ਬੂਟੇ ਹੋਏ ਨੇ ਮੇਰੇ।
ਅੱਛਾ ਜੀ।
ਮਨ ਬੜਾ ਖੁਸ਼ ਹੁੰਦਾ ਜੀ, ਘਰੇ ਬੈਠ ਕੇ ਕੈਦ ਹੋਣ ਵਾਲਾ ਕੰਮ ਹੈ, ਇੱਥੇ ਤਾਂ ਆਜ਼ਾਦ ਆ।
ਹੂੰ
ਹਾਂਜੀ, ਆਹ ਮੇਰੀ ਨਾਸਪਾਤੀ ਹੈ, ਇਹ ਲਗਭਗ ਮੇਰੀ ਬੁੱਕ ਆ।
ਹੂੰ ਹੂੰ
ਹੋਰ ਪੱਟੀ, ਤਰਨ ਤਾਰਨ ਐਡਵਾਂਸ 5-5 ਹਜ਼ਾਰ ਦੇ ਬੁੱਕ ਬੂਟੇ ਹੋਏ ਨੇ।
ਹੂੰ ਹੂੰ
ਇਹਦਾ 200, ਇਹਦਾ 500 ਆ, ਇਹਦਾ 3000 ਵੀ ਹੈਗਾ।
ਹੂੰ ਹੂੰ
ਹਾਂਜੀ, ਜਿਹਨੇ ਮੇਰੇ ਆ ਦੇਖੋ,
ਇਹ ਭਰੇ ਪਏ ਨੇ ਅੰਬ ਦੇ ਗੁੱਛੇ ਆ ਜਿਹੜੇ।
ਹਾਂ, ਇਹ ਦੋ ਸਾਲ ਦੇ ਬੂਟੇ ਹੋਏ ਨੇ ਜੀ।
ਹੁਣ ਤੁਸੀਂ ਅੰਬ ਕਦੋਂ ਤੋੜੋਗੇ ਫਿਰ?
ਇਹ ਅੰਬ ਜੁਲਾਈ ਦੇ ਦੂਜੇ ਹਫ਼ਤੇ, ਇਹ ਲੇਟ ਵੈਰਾਈਟੀ, ਲੇਟ ਵੈਰਾਈਟੀ।
ਲੇਟ
ਮੈਂ ਤੁਹਾਨੂੰ ਦਊਂਗਾ, ਇਹਦੇ ਵਿੱਚ ਮੇਰੇ ਕੋਲ ਡਿਫਰੈਂਟ ਵੈਰਾਈਟੀਆਂ ਲੱਗੀਆਂ ਹੋਈਆਂ ਨੇ।
ਹਾਂ,
ਅਰਨਕਾ ਕਲਰਡ ਵੈਰਾਈਟੀ ਵੀ ਹੈਗੀ, ਮੈਂ ਤੁਹਾਨੂੰ ਮੇਰੇ ਕੋਲ। ਇਹ ਵੈਰਾਈਟੀ ਹੈ ਨਾ ਜੀ, ਮੈਂ ਲਾਡਵਾ ਤੋਂ ਮਦਰ ਪਲਾਂਟ ਲੈ ਕੇ ਆਇਆ ਸੀ, ਅਰਨਕਾ ਵੈਰਾਈਟੀ ਹੈਗੀ ਆ ਇਹ।
ਅੱਛਾ
ਇਹ ਮੈਕਸਿਮਮ ਐਂਟੀਆਕਸੀਡੈਂਟ ਇਹਦੇ ਵਿੱਚ ਹੁੰਦੇ ਨੇ, ਕੈਂਸਰ ਰੋਕੂ ਸੈੱਲ ਜਿਹੜੇ ਇਸ ਅੰਬ ਦੇ ਵਿੱਚ
ਅੱਛਾ, ਇਸ ਅੰਬ ਦੇ ਨਾਲ ਬੰਦਾ ਕੈਂਸਰ ਤੋਂ ਵੀ ਰਾਹਤ ਮਿਲੂ, ਬਚਾਅ ਹੋ ਸਕਦਾ ਜਾਣੀ ਕਿ।
ਰਾਹਤ ਮਿਲੂਗੀ, ਬਚਾਅ ਹੋ ਸਕਦਾ। ਤੁਸੀਂ ਦੁਕਾਨ ਤੇ ਦੇਖਿਆ ਸੀ ਨਾ ਆਲੂ ਬੁਖਾਰਾ ਜੀ, ਉਹ ਕਿਸਮ ਹੈਗੀ ਆ, ਨਰਸਰੀ ਆ, ਇਹ ਪਲਾਂਟ ਸਾਡੇ ਵਿੱਚ ਲੱਗੇ ਹੋਏ ਆਲੂ ਬੁਖਾਰੇ।
ਹੂੰ ਹੂੰ ਆਲੂ ਬੁਖਾਰੇ ਦੇ। ਇਹ ਕਾਹਦੀ ਹੈ ਜੀ?
ਇਹ ਸੇਬ ਦਾ ਪੌਦਾ ਜੀ, ਇਹ 1 ਸਾਲ ਦਾ ਹੋਊਗਾ ਦਸੰਬਰ ਦੇ ਵਿੱਚ ਆ ਕੇ, ਤੇ ਇਹਦੇ ਤੇ ਸੇਬ ਅਰਨਾ ਵੈਰਾਈਟੀ ਹੈਗੀ ਆ, ਆਪਣੇ ਪੰਜਾਬ ਦੇ ਵਿੱਚ ਬਿਲਕੁਲ ਢੁਕਵੀਂ ਹੈਗੀ ਆ।
ਹੂੰ ਹੂੰ ਹੂੰ
PAU ਨੇ ਇਹਦੀ ਰਿਕਮੈਂਡੇਸ਼ਨ ਵੀ ਦਿੱਤੀ ਵੀ ਇਹਦੀ ਖੇਤੀ ਕਰ ਸਕਦੇ।
ਪਰ ਡਾਕਟਰ ਸਾਹਿਬ, ਆਪਣੇ ਲੋਕ, ਪੰਜਾਬ ਦੇ ਲੋਕ ਅਕਸਰ ਕਹਿ ਦਿੰਦੇ ਆ ਵੀ ਅੰਬ, ਸੇਬ ਤੇ ਕੁਝ ਹੋਰ ਫਸਲਾਂ ਨੇ ਜਿਹੜੇ ਫਰੂਟ ਨੇ ਸਾਡੇ ਪੰਜਾਬ 'ਚ ਹੋ ਹੀ ਨਹੀਂ ਸਕਦੇ।
ਹਾਂ,
ਤੁਸੀਂ ਕਹਿੰਦੇ ਸੇਬ।
ਨਹੀਂ ਨਹੀਂ, ਹੋ ਆਹ ਦੇਖੋ ਜੀ, ਤੁਹਾਡੇ ਸਾਹਮਣੇ ਆ, ਇਹ ਤਾਂ ਮੈਂ ਤੁਹਾਡੇ ਸਾਹਮਣੇ ਆ ਖੁਦ ਅੰਬ ਲੱਗੇ ਨੇ, ਸੇਬ ਦੇ ਬੂਟੇ ਮੈਂ ਹੁਣ ਤੋੜਦੇ ਰਹੋ ਵੀ ਦਿਖਾਉਣ ਦਾ ਲੱਗੇ ਸੀ, ਇਹਨੂੰ ਬਹੁਤ ਲੱਗੇ ਭਰੇ ਪਏ ਸੀ ਬੂਟੇ ਮੇਰੇ।
ਹੂੰ ਹੂੰ ਅੰਬ ਲੱਗੇ ਹੋਏ ਨੇ, ਸੇਬ ਦੇ ਬੂਟੇ ਤਿਆਰ ਨੇ। ਹੂੰ ਹੂੰ ਹੂੰ
ਇਹ ਨਾਸਪਾਤੀ ਦਾ ਬੂਟਾ ਜੀ, ਇਹ 5 ਸਾਲ ਦੇ ਹੋ ਗਏ, ਤੇ ਇਹਨਾਂ ਦੇ ਉੱਤੇ ਕੀੜੇ ਮਕੌੜਿਆਂ ਦੇ ਕੰਟਰੋਲ ਕਰਨ ਵਾਸਤੇ ਅਸੀਂ ਆਹ ਇੱਕ ਕੁਦਰਤੀ ਆਪਦੀ ਤਿਆਰ ਕਰਕੇ ਕੈਮੀਕਲ, ਇਹਦੇ 'ਚ ਗੁੜ ਪਾਇਆ, ਸ਼ੱਕਰ ਪਾਈ ਹੈ, ਕੁਛ ਨਹੀਂ ਪਾਇਆ ਇਹਦੇ ਬਿਨਾਂ।
ਹੂੰ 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 ਹੂੰ
ਇਹਦੇ ਵਿੱਚ ਦੇਖੋ ਕਿੰਨੇ ਕੀੜੇ ਮਕੌੜੇ ਫਸੇ ਪਏ ਨੇ।
ਅੱਛਾ, ਤੁਸੀਂ ਗੁੜ ਤੇ ਸ਼ੱਕਰ ਦੇ ਵਿੱਚ ਕੀੜੇ ਫਸਾ ਕੇ ਉੱਥੇ ਹੀ ਲੈ ਜਾਂਦੇ ਹੋ ਜਿਹੜੇ ਦਰਖਤ ਤੇ ਚੜ੍ਹਦੇ ਆ।
ਉਹ ਇੱਥੇ ਦਰਖਤ ਇੱਥੇ ਰਹਿਣਗੇ ਬਸ, ਇਹਨੂੰ ਸਪਰੇਅ ਨਾਲ ਨਹੀਂ ਕੰਟਰੋਲ ਕਰਨਾ ਹੈਗਾ।
ਹੂੰ ਹੂੰ
ਇਹ ਸਸਤਾ ਵੀ ਹੈ, ਇਫੈਕਟਿਵ ਵੀ ਹੈ, ਸੇਫ ਯੂਜ਼ ਵੀ ਹੈ।
ਹਾਂ। ਅੱਗੇ ਡਾਕਟਰ ਸਾਹਿਬ, ਆਪਣੇ ਪੰਜਾਬ 'ਚ ਬਹੁਤ ਨਾਖਾਂ ਦੇ ਬਾਗ ਹੁੰਦੇ ਸੀ, ਹੁਣ ਹੌਲੀ ਹੌਲੀ ਘਟਦੇ ਜਾਂਦੇ ਆ। ਕਾਰਨ ਕੀ ਹੈ? ਜਿਵੇਂ ਤੁਸੀਂ ਤਾਂ ਲਾਇਆ ਹੋਇਆ।
ਕਾਰਨ ਇਹ ਹੈ ਜੀ, ਲੋਕ ਕੰਮ ਕਰਕੇ ਰਾਜੀ ਨਹੀਂ ਹੈਗੇ, ਮੰਡੀਕਰਨ ਦਾ ਸੁਭਾਅ ਨਹੀਂ ਹੈਗਾ, ਇਹਦੇ ਕਰਕੇ ਲੋਕ ਸੌਖੀ ਖੇਤੀ ਵੱਲ ਨੂੰ ਭੱਜੇ ਜਾ ਰਹੇ ਨੇ।
ਹੂੰ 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 ਅੱਛਾ, ਇਹਦੇ ਵਿੱਚ ਹੀ ਤੁਹਾਡੇ ਆਲੂ ਬੁਖਾਰਾਂ ਦੇ ਬੂਟੇ ਆ, ਨਾਸਪਤੀਆਂ ਦੇ ਆ, ਹੋਰ ਕਾਹਦਾ ਕਾਹਦਾ?
ਹਾਂ ਹਾਂ, ਮੈਂ ਦਿਖਾ ਦਾਂ। ਹਾਂ, ਇਹਦੇ ਵਿੱਚ ਅੰਬ ਵੀ ਹੈ ਸਾਡੇ ਕੋਲੇ, ਨਾਸਪਾਤੀ ਹੈ, ਆੜੂ ਹੈ, ਆਲੂ ਬੁਖਾਰਾ ਹੈ, ਅੱਗੇ ਮੈਂ ਤੁਹਾਨੂੰ ਦਿਖਾਉਣਾ ਅਮਰੂਦ ਵੀ ਹੈਗੇ ਮੇਰੇ ਕੋਲੇ।
ਅੱਛਾ ਜੀ। ਹੂੰ ਤਾਂ ਆਹ ਕੀ ਆ?
ਇਹ ਅੰਜੀਰ ਦਾ ਬੂਟਾ ਜੀ, ਇਹ ਵੀ ਸਾਡਾ ਮਦਰ ਪਲਾਂਟ ਹੀ ਹੈ।
ਅੱਛਾ, ਅੰਜੀਰ। ਹਾਂ,
ਇਹਦੀ ਕਟਿੰਗ ਲੈਂਦੇ ਅਸੀਂ ਦਸੰਬਰ ਜਨਵਰੀ ਦੇ ਵਿੱਚ ਬੂਟੇ ਤਿਆਰ ਕਰਕੇ ਲੋਕਾਂ ਨੂੰ ਬਹੁਤ।
ਕਹਿੰਦੇ ਅੰਜੀਰ ਸਿਹਤ ਲਈ ਬੜੀ ਲਾਹੇਵੰਦ ਹੈ। ਕਿਹੜਾ ਕਿਹੜਾ ਲਾਹਾ ਹੁੰਦਾ ਅੰਜੀਰ ਤੋਂ?
ਅੰਜੀਰ ਤਾਂ ਜੀ ਇੱਕ ਰਾਮਬਾਣ ਹੈਗਾ, ਇਹਨੂੰ ਭਿਉਂ ਕੇ ਖਾਓ, 36 ਰੋਗ ਤੋੜਦੀ ਹੈ।
ਹੂੰ ਹੂੰ ਤੁਹਾਡੀ ਜਵਾਨੀ ਦਾ ਰਾਜ ਕਿਤੇ ਅੰਜੀਰ ਤਾਂ ਨਹੀਂ ਹੈਗੀ?
ਹਾਂਜੀ, ਨਹੀਂ ਇਹਦਾ ਗੋਡ ਨੋਜ਼ ਹੈ, ਇਹਦਾ ਕੁਦਰਤ ਜਾਣਦੀ ਹੈ ਜੀ।
ਹਲੇ ਫਿੱਟ ਪਏ ਹੋ ਮੈਂ ਕਿਹਾ। ਹੈਂ? ਹੂੰ
ਚਾਰ ਪੰਜ ਬੂਟੇ ਮੇਰੇ ਸੇਬ ਦੇ ਨੇ।
ਅੱਛਾ ਜੀ, ਇਹ ਕਾਹਦਾ ਬੂਟਾ, ਸੇਬ ਦਾ?
ਇਹ ਸੇਬ ਦਾ ਬੂਟਾ ਜੀ, ਹੁਣ ਤਾਂ ਟੁੱਟ ਗਿਆ ਇੱਥੋਂ। ਅੰਨਾ ਵੈਰਾਈਟੀ ਹੈ, ਇਹ ਬਹੁਤ ਭਰਿਆ ਪਿਆ ਸੀਗਾ।
ਅੱਛਾ, ਕਿਹੜੇ ਮਹੀਨੇ ਦੇ ਵਿੱਚ ਸੇਬ ਦਾ ਫਲ ਆਉਂਦਾ ਫਿਰ?
ਇਹ ਮਾਰਚ ਦੇ ਵਿੱਚ ਫਰੂਟ ਸੈਟਿੰਗ ਹੋ ਜਾਂਦੀ ਹੈ।
ਜਿਵੇਂ ਆਪਣੇ ਪੰਜਾਬ ਦੀ ਵੱਖ-ਵੱਖ ਧਰਤੀ ਆਪਾਂ ਕਹਿੰਦੇ ਹਾਂ, ਕਿਤੇ ਰੇਤਲੀ ਹੈ, ਕਿਤੇ ਉਪਜਾਊ ਹੈ, ਹਨਾ? ਇਹ ਕਿਹੜਾ ਜ਼ਿਲ੍ਹਾ ਹੈਗਾ ਜਿੱਥੇ ਸੇਬ ਦੀ ਜ਼ਿਆਦਾ ਖੇਤੀ ਜਾਂ ਅੰਬ ਦੀ ਜ਼ਿਆਦਾ ਖੇਤੀ ਹੋ ਸਕਦੀ ਹੈ?
ਅੰਬ ਨੀਮ ਪਹਾੜੀ ਇਲਾਕਿਆਂ ਦੀ ਫਸਲ ਹੈ ਜੀ। ਇਹਨੂੰ ਆਪਾਂ ਮੰਨ ਲਈਏ ਡੇਰਾਬੱਸੀ ਤੋਂ ਲੈ ਕੇ ਪਠਾਨਕੋਟ ਤੱਕ,
ਹੁਸ਼ਿਆਰਪੁਰ ਹੋ ਗਿਆ, ਨਵਾਂ ਸ਼ਹਿਰ, ਗੜ੍ਹਸ਼ੰਕਰ,
ਰੋਪੜ ਤੇ ਸਾਰਾ ਬਾਗਾਂ।
ਹੁਸ਼ਿਆਰਪੁਰ ਤਾਂ ਹੈ ਹੀ ਆ ਪਹਿਲਾਂ ਹੀ ਬਾਗ ਅੰਬਾਂ ਦਾ ਬਾਗ।
ਇਹ ਅੰਬਾਂ ਵਾਸਤੇ ਬਹੁਤ ਢੁਕਵੀਂ ਬੈਲਟ ਹੈਗੀ ਹੈ।
ਤੇ ਸੇਬਾਂ ਬਾਈ?
ਸੇਬ ਵੀ ਇਸ ਪਾਸੇ ਹੋ ਜਾਂਦਾ ਜ਼ਿਆਦਾ, ਪਰ ਹੁਣ ਇੱਥੇ ਆਪਣੇ ਵੀ ਹੁੰਦਾ। ਮੈਂ ਆਪਦੇ ਲਾਏ ਹੋਏ ਨੇ ਬੂਟੇ, ਥੋੜੇ ਲੇਟ ਹੋ ਗਏ, ਲੋਕ ਖਾ ਕੇ ਨਵੀਂ ਚੀਜ਼ ਸੀਗੀ ਤੇ ਖਤਮ ਕਰਤਾ ਇਹਨਾਂ।
ਸਰ, ਆਹ ਸ਼ਹਿਦ ਦੀਆਂ ਮੱਖੀਆਂ ਦੇ ਬਾਕਸ ਵੀ ਰੱਖੇ ਹੋਏ ਨੇ ਤੁਸੀਂ?
ਹਾਂਜੀ, ਕਿਉਂਕਿ ਮੇਰੀ ਹੌਬੀ ਹੈ ਜੀ, ਕਿਉਂਕਿ ਸ਼ੂਗਰ ਅੱਜ ਕੱਲ ਜ਼ਹਿਰ ਮੰਨੀ ਜਾਂਦੀ ਹੈ। ਅਸੀਂ ਘਰ ਦੇ ਵਿੱਚ ਕਦੇ ਸ਼ੂਗਰ ਨਹੀਂ ਵਰਤਦੇ। ਇਹਨੇ ਸਾਡੇ ਘਰ ਦੀ ਪ੍ਰੋਡਕਸ਼ਨ ਵਾਸਤੇ 10 ਬਕਸੇ ਰੱਖੇ ਨੇ ਮੇਰੇ ਕੋਲ, 2 ਕੁਇੰਟਲ ਸ਼ਹਿਦ ਹੋ ਜਾਂਦਾ।
ਸਾਲ ਦਾ?
ਇਹ ਹਾਂਜੀ, ਸਾਲ ਦਾ।
ਜਾਣੀ ਕਿ ਇੱਕ ਸੀਜ਼ਨ ਦਾ ਲਾ ਲਓ।
ਹਾਂ, ਇੱਕ ਸੀਜ਼ਨ ਦਾ। ਮੈਂ ਤਾਂ ਇਹਦੀ ਮਾਈਗ੍ਰੇਟ ਨਹੀਂ ਕਰਦਾ ਹੈਗਾ, ਨਹੀਂ ਤਾਂ ਇਹ 2 ਦੀ ਵੀ ਜਾਂ 3 ਕੁਇੰਟਲ ਵੀ ਦੇ ਦੇਵੇ।
ਆਪਾਂ ਨਾ ਸਭ ਕਈ ਵਾਰ ਅਸੀਂ ਨਾ ਮੱਖੀਆਂ ਵਾਲਿਆਂ ਨਾਲ ਵੀ ਗੱਲਬਾਤ ਕਰਦੇ ਹਾਂ, ਉਹ ਅਸੀਂ ਦੇਖਦੇ ਹਾਂ ਚੀਨੀ ਪਾ ਦਿੰਦੇ ਆ ਵਿੱਚ, ਹੈਨਾ? ਜਦੋਂ ਨਹਿਰ ਕਿਨਾਰ
ਹਾਂ, ਨਹੀਂ, ਉਹ ਜਿਵੇਂ ਫਲੋਰਾ ਘਟ ਜਾਂਦਾ ਹੈ, ਅੱਜ ਕੱਲ ਆਫ ਸੀਜ਼ਨ ਹੈਗਾ, ਅੱਜ ਕੱਲ ਇਹਦੀ ਲੋੜ ਹੈਗੀ ਹੈ, ਪਰ ਅਸੀਂ ਨਹੀਂ ਪਾਉਂਦੇ ਹੈਗੇ। ਉਹਦਾ ਕਾਰਨ ਕੀ ਹੈ? ਸਾਡੇ ਕੋਲ ਫਰੂਟ ਜਿਹੜਾ ਮਾੜਾ ਮੋਟਾ ਪੱਕਦਾ, ਗਲਦਾ, ਸੜਦਾ, ਉਹ ਇਹ ਸਮਝ ਲਈ ਜਾਂਦੀਆਂ ਨੇ। ਹਾਂਜੀ।
ਜਿਵੇਂ ਉਹ ਮੈਂ ਦੇਖਦਾ ਵੀ ਫਰੂਟ ਆ ਜਿਹੜਾ ਖਰਾਬ ਫਰੂਟ ਆ ਨਾ, ਅੰਬ ਵਗੈਰਾ ਸਿੱਟੇ ਹੋਏ ਨੇ ਤੁਸੀਂ ਇਹਨਾਂ ਤੋਂ।
ਉਹ ਦੱਸਦਾ। ਇਹ ਖਰਾਬ ਨਹੀਂ ਹੈਗਾ ਜੀ, ਇਹ ਸੋਨਾ ਮੇਰੇ ਵਾਸਤੇ। ਇਹ ਰੂਟ ਸਟਾਕ ਆ। ਇਹਦੇ ਵਿੱਚ ਜਿਹੜਾ ਸਾਡਾ ਕੋਲ ਪੱਕਿਆ ਅੰਬ ਹੁੰਦਾ, ਇੱਥੇ ਰੱਖ ਦਿੰਦੇ ਆ। ਇਹਦਾ ਅਸੀਂ ਬੀਜ ਲਵਾਂਗੇ, ਨਰਸਰੀ ਰੇਜ ਕਰਾਂਗੇ, ਗ੍ਰਾਫਟਿੰਗ ਕਰਾਂਗੇ, ਲੋਕਾਂ ਨੂੰ ਬੂਟੇ ਦੇਵਾਂਗੇ।
ਕੀ ਬਾਤ।
ਹਾਂਜੀ।
ਤੇ ਇੱਧਰ ਆ ਗੋਹਾ ਵੀ ਪਿਆ ਜਿਹੜਾ?
ਇਹਦੇ ਵਿੱਚ ਇਹ ਜਿਹੜਾ ਗੰਡੋਆ ਫਾਰਮ ਆ ਜੀ, ਨੈਚੁਰਲ।
ਅੱਛਾ, ਗੰਡੋਆ ਖਾਦ ਵੀ ਇੱਥੇ ਤਿਆਰ ਕਰਦੇ ਹੋ?
ਹਾਂ, ਜਿਹੜੀ ਨੈਚੁਰਲ ਫਾਰਮਿੰਗ ਦਾ ਆਹ ਰਾਜ ਆ ਜੀ। ਆਹ ਗੰਡੋਆ ਖਾਦ ਤਿਆਰ ਕਰਦੇ ਸੀ। ਇਹਦੇ ਤੇ ਵਾਸਤੇ ਕੋਈ ਬੈੱਡ ਨਹੀਂ, ਕੋਈ ਸ਼ੈੱਡ ਨਹੀਂ। ਆਹ ਬੂਟਿਆਂ ਥੱਲੇ ਅਸੀਂ ਵੀ ਕਰੀ ਜਾਂਦੇ।
ਪਰ ਕੁਝ ਲੋਕਾਂ ਨੇ ਆਪਾਂ ਕਹਿੰਦੇ ਹਾਂ ਰੇਹਾਂ ਸਪਰੇਹਾਂ ਨੇ ਜਿਹੜੇ ਸਾਡੇ ਮਿੱਤਰ ਕੀੜੇ ਨੇ ਡਾਕਟਰ ਸਾਹਿਬ, ਉਹ ਵੀ ਨਹੀਂ ਮਾਰਤੇ ਹੈਗੇ। ਜਿਵੇਂ ਤੁਸੀਂ ਅੱਜ ਲੋਕ ਸਪੈਸ਼ਲ ਗੰਡੋਆ ਖਾਦ ਤਿਆਰ ਕਰਨ ਲੱਗੇ, ਨਹੀਂ ਬਰਸਾਤਾਂ 'ਚ ਆਪੇ ਹੀ ਗੰਡੋਏ ਆ ਜਾਂਦੇ ਸੀ।
ਮੈਂ ਦੱਸਦਾ ਜੀ, ਧਰਤੀ ਮਾਤਾ ਨੂੰ ਤਾਂ ਜਾਗ ਲਾਉਣ ਦੀ ਲੋੜ ਆ, ਇਹ 'ਚੋਂ ਚਾਹੇ ਜੋ ਮਰਜ਼ੀ ਕੱਢ ਲਓ। ਮੈਂ ਬਾਇਓ ਐਂਜ਼ਾਈਮ ਪਾਉਣਾ ਇਹਦੇ ਵਿੱਚ ਮਹੀਨੇ 'ਚ ਦੋ ਵਾਰੀ, 200 ਲੀਟਰ ਇੱਕ ਵਾਰੀ, 200 ਲੀਟਰ ਇੱਕ ਵਾਰੀ, ਜਿਹਦੇ ਵਿੱਚ 2 ਕਿਲੋ ਗੁੜ, 2 ਕਿਲੋ ਵੇਸਣ, 10 ਕਿਲੋ ਗੋਹਾ ਦੇਸੀ ਗਾਂ ਦਾ ਤੇ 10 ਲੀਟਰ ਹੀ ਪਿਸ਼ਾਬ। ਆ ਮੇਰੇ ਢੋਲ ਪੈਣ ਲੱਗੇ ਹੋਏ।
ਨਹੀਂ, ਜਿਹੜੇ ਜੱਟ ਜੀ ਗਾਂ ਦਾ ਪਿਸ਼ਾਬ ਫਿਰ ਕਿੱਥੋਂ ਲੈ ਆਉਂਦੇ ਹੋ ਤੁਸੀਂ?
ਮੇਰੇ ਘਰੇ ਦੇਸੀ ਗਾਂ ਰੱਖੀ ਹੋਈ ਜੀ ਇੱਕ। ਇਸੇ ਕੰਮ ਵਾਸਤੇ। ਇੱਕ ਤਾਂ ਬਹਾਨੇ ਨਾਲ ਸੇਵਾ ਹੋ ਜਾਂਦੀ ਹੈ, ਦੁੱਧ ਮਿਲ ਜਾਂਦਾ ਹੈ, ਅੰਮ੍ਰਿਤ ਮਿਲ ਜਾਂਦਾ।
ਆਮ ਲੋਕ ਕਹਿੰਦੇ ਯਾਰ ਸ਼ੁੱਧ ਖਾਣ ਨੂੰ ਨਹੀਂ ਮਿਲਦਾ, ਤੁਸੀਂ ਆਪਣੇ ਫਾਰਮ ਦੇ ਉੱਤੇ ਕਮਾਈ ਵੀ ਕਰ ਰਹੇ ਹੋ, ਹੈਨਾ?
ਹਾਂਜੀ।
ਤੇ ਆ ਮੈਂ ਦੇਖਿਆ ਅਦਰਕ ਦੇ ਬੂਟੇ ਵੀ ਲੱਗਿਆ, ਹੋਰ ਵੀ ਲੱਗੇ ਆ।
ਹਾਂ, ਮਿਰਚ ਦੀ। ਭਾਈ ਸਾਹਿਬ, ਗੱਲ ਇਹ ਹੈ ਵੀ ਬੰਦੇ ਨੂੰ ਕਰਨ ਦੀ ਭਾਵਨਾ ਹੋਵੇ, ਬੰਦਾ ਕੀ ਨਹੀਂ ਕਰ ਸਕਦਾ।
ਜਿੱਥੋਂ ਤੱਕ ਮੈਂ ਆਪਦੇ ਆਪ ਦਾ ਸ਼ੇਅਰ ਕਰਾਂ ਤੁਹਾਡੇ ਨਾਲ, ਅਸੀਂ ਨਮਕ ਤੋਂ ਬਿਨਾਂ ਕੋਈ ਚੀਜ਼ ਬਾਜ਼ਾਰ ਦੀ ਨਹੀਂ ਲੈਂਦੇ ਹੈਗੇ।
ਅੱਛਾ।
ਨੈਚੁਰਲ ਸਾਡੇ ਘਰ ਦੀਆਂ ਚੀਜ਼ਾਂ ਹੋ ਜਾਂਦੀਆਂ ਨੇ, ਮਿਰਚ, ਹਲਦੀ, ਧਨੀਆ, ਮੂੰਗੀ, ਛੋਲੇ ਤੇ ਨਾਲ ਪਿਆਜ਼, ਲਸਣ। ਟੋਟਲੀ ਅਸੀਂ ਸੀਜ਼ਨ ਦੇ ਵਿੱਚ ਜਿੰਨਾ ਕੁ ਸਾਨੂੰ ਲੋੜ ਆ, ਓਨਾ ਕੁ ਆਪ ਤਿਆਰ ਕਰਦੇ ਹਾਂ।
ਮਤਲਬ ਦਾਲਾਂ ਵੀ ਆਪ ਤਿਆਰ ਕਰ ਲੈਂਦੇ ਹੋ ਤੇ ਸਬਜ਼ੀਆਂ ਵੀ, ਫਰੂਟ ਵੀ?
ਦਾਲਾਂ ਵੀ ਆਪ ਤਿਆਰ ਕਰਦੇ ਆ, ਸਬਜ਼ੀਆਂ ਵੀ, ਮਸਾਲੇ ਵੀ, ਫਰੂਟ ਵੀ, ਸਬਜ਼ੀਆਂ ਵੀ, ਸਾਰਾ ਦੁੱਧ ਵੀ ਮੇਰਾ ਆਪਦਾ ਜੀ। ਦੁੱਧ ਸਗੋਂ ਮੇਰੇ ਘਰ ਦੇ ਗੁਆਂਢੀ ਨੇ ਤਿੰਨ ਚਾਰ ਮੈਨੂੰ ਮਜਬੂਰ ਕਰਦੇ ਨੇ ਵੀ ਇੱਕ ਅੱਧੀ ਮੱਝ ਰੱਖ ਨਾਲ, ਉਹ ਰੱਖਣੀ ਪੈਂਦੀ ਹੈ ਜੀ।
ਉਹਨਾਂ ਨੂੰ ਐਂ ਲੱਗਦਾ ਆਰਗੈਨਿਕ ਸਾਨੂੰ ਸ਼ੁੱਧ ਦੁੱਧ ਹੀ ਮਿਲ ਜਾਵੇ ਘੱਟੋ ਘੱਟ, ਕਿਉਂਕਿ ਨਹੀਂ ਤਾਂ ਮੱਝਾਂ ਗਾਵਾਂ ਨੂੰ ਵੀ ਲੋਕ ਰੇਹਾਂ ਸਪਰੇਆਂ ਵਾਲੇ ਹੈ ਨਾ ਪਾਉਂਦੇ ਆ।
ਬਸ ਬਸ ਬਸ।
ਡਾਕਟਰ ਸਾਹਿਬ, ਆਪਾਂ ਫਾਰਮ ਤਾਂ ਤੁਹਾਡਾ ਦੇਖ ਲਿਆ। ਜੇ ਕਿਸੇ ਨੇ, ਤੁਸੀਂ ਤਾਂ ਡਿਪਾਰਟਮੈਂਟ ਦੇ ਵਿੱਚੋਂ ਆਏ ਹੋਏ ਹੋ ਨਾ, ਤੇ ਜੇ ਕਿਸੇ ਨੇ ਬਾਗਬਾਨੀ ਵੱਲ ਜਾਣਾ ਹੋਵੇ, ਸਰਕਾਰ ਵੱਲੋਂ ਟ੍ਰੇਨਿੰਗ ਦਾ ਕੀ ਹੁੰਦਾ ਤੇ ਕੁਝ ਸਰਕਾਰ ਵੱਲੋਂ ਮਦਦ ਵੀ ਹੋ ਜਾਂਦੀ ਹੈ?
ਹਾਂ, ਮਦਦ ਤਾਂ ਇਹ ਹੈਗੀ ਆ ਵੀ ਇਹ ਤੇ ਸਬਸਿਡੀ ਬਹੁਤ ਆ। ਜੇ ਕੋਈ ਫਾਰਮਰ ਖੇਤੀਬਾੜੀ ਤੋਂ ਹਟ ਕੇ ਇਹ ਕਰਦਾ ਤਾਂ 50%, 40% ਸਬਸਿਡੀ ਵੱਖੋ ਵੱਖ ਕੰਪੋਨੈਂਟ ਦੇ ਉੱਤੇ ਹੈਗੀ ਹੈ।
ਕਾਹਦੇ ਤੇ ਦਿੰਦੇ ਆ ਸਬਸਿਡੀ?
ਮੈਕਨਾਈਜੇਸ਼ਨ ਹੈ, ਜਿਵੇਂ ਮਸ਼ੀਨੀਕਰਨ ਦੇ ਵਿੱਚ ਪਾਵਰ ਟਿਲਰ ਹੈ, ਮੈਂ ਤਾਂ ਰੱਖਿਆ ਹੋਇਆ ਇੱਥੇ। ਮੈਂ ਕੋਈ ਵੱਡੀ ਮਸ਼ੀਨਰੀ ਨਹੀਂ ਰੱਖੀ ਹੈਗੀ, ਕਿਉਂਕਿ ਮੇਰੇ ਕੋਲ 4 ਏਕੜ ਜ਼ਮੀਨ ਹੈ। ਮੈਂ ਛੋਟਾ ਇੱਕ ਪਾਵਰ ਟਿਲਰ ਲਿਆ ਹੋਇਆ, ਉਹਦੇ ਨਾਲ ਖੇਤੀ ਕਰੀ ਜਾਂਦਾ। ਤੇ ਜਿੰਨਾ ਕੋਈ ਸਪਰੇਅ ਪੰਪ ਲੈਣਾ ਹੈਗਾ, ਆਰਗੈਨਿਕ ਸਪਰੇਅ ਵੀ ਉਹ ਕਰਨੀ ਪੈਂਦੀ ਹੈ, ਉਹ ਵੀ ਸਾਨੂੰ ਸਬਸਿਡੀ ਮਿਲ ਜਾਂਦਾ ਹੈ। ਜਿੱਥੋਂ ਤੱਕ ਪ੍ਰੋਟੈਕਟਡ ਕਲਟੀਵੇਸ਼ਨ ਦਾ ਹੈਗਾ, ਉਹ ਤੇ 50% ਸਬਸਿਡੀ ਹੈਗੀ ਹੈ। ਜੇ ਬਾਗ ਲਾਉਣਾ ਤਾਂ ਉਹ ਤੇ 40% ਸਬਸਿਡੀ ਹੈਗੀ ਹੈ। ਜੇ ਕੋਈ ਹਟ ਕੇ
ਨਹੀਂ, ਬਾਗ ਤੇ 40% ਕਾਹਦੇ, ਬੂਟਿਆਂ ਦੇ ਉੱਤੇ ਜਾਂ ਜਿਹੜੇ?
ਬੂਟਿਆਂ ਦੇ ਉੱਤੇ ਪਲੱਸ ਇਨਪੁਟਸ ਦੇ ਉੱਤੇ, ਟੋਏ ਪੱਟਣ ਤੋਂ ਲੈ ਕੇ ਬੂਟੇ ਤਿਆਰ ਲਾਉਣ ਤੱਕ ਖਰਚਣ।
ਜਿੰਨਾ ਤੁਹਾਡਾ ਬਾਗ ਤੱਕ ਖਰਚਾ ਆ ਜਾਂਦਾ।
ਹਾਂਜੀ, ਉਹ ਪਹਿਲਾਂ ਅਸੀਂ ਵਨ ਟਾਈਮ ਦਿੰਦੇ ਸੀਗੇ, ਪਿੱਛੇ ਜੇ ਫਿਰ ਦੇਖਣ ਚ ਆਇਆ ਵੀ ਲੋਕ ਇੱਕ ਵਾਰ ਪੈਸੇ ਲੈ ਕੇ ਖਰਚ ਕਰ ਲੈਂਦੇ ਨੇ, ਮੁੜ ਕੇ ਚੀਜ਼ ਲਿਆਉਣੀ ਹੁੰਦੀ ਹੈ, ਕੋਈ ਨਾਗਾ ਪੈ ਗਿਆ ਜਾਂ ਕੋਈ ਘਾਟ ਵਾਧ ਹੋ ਗਈ, ਉਹ ਘੋਲ ਕਰ ਜਾਂਦੀ ਹੈ। ਅਸੀਂ ਹੁਣ ਉਹਨੂੰ ਤਿੰਨ ਕਿਸ਼ਤਾਂ ਕਰਤੀਆਂ, ਪਹਿਲੇ ਸਾਲ 60%, ਅਗਲੇ ਸਾਲ 20%, ਅਗਲੇ ਸਾਲ 20%, ਤਾਂ ਕਿ ਉਹਦੀ ਆਈ ਚਲਾਈ ਨੂੰ ਢਾਹ ਨਾ ਲੱਗੇ।
ਜਿਵੇਂ ਇੱਕ ਵਾਰੀ ਪੋਲੀ ਹਾਊਸ ਤੇ ਆਈ ਸੀਗੀ, ਬਹੁਤ ਇੰਡਸਟਰੀਅਲਿਸਟ ਨੇ ਆਪਣੇ ਖਾਲੀ ਪਲਾਟਾਂ 'ਚ ਪੋਲੀ ਹਾਊਸ ਲਾ ਲਏ ਸੀ ਸਬਸਿਡੀ ਦੇ ਚੱਕਰਾਂ 'ਚ।
ਲਾ ਲਿਓ, ਹਾਂ, ਸਬਸਿਡੀ ਕਰਕੇ। ਇਸ ਕਰਕੇ ਅਸੀਂ ਉਹ ਚੀਜ਼ ਨੂੰ ਪੈਚ ਅਪ ਕੀਤਾ ਵੀ ਇਹਨੂੰ 3 ਸਾਲਾਂ ਦੀ ਕਰ ਦਿਓ, ਤਾਂ ਕਿ ਬੰਦਾ ਜੁੜਿਆ ਰਹੇ ਇਹਦੇ ਨਾਲ।
ਇਹ ਟ੍ਰੇਨਿੰਗ ਦਾ ਕੀ ਹੁੰਦਾ ਡਿਪਾਰਟਮੈਂਟ?
ਟ੍ਰੇਨਿੰਗ ਬਾਰੇ ਹਰ ਇੱਕ ਜ਼ਿਲ੍ਹਾ ਪੱਧਰ ਤੇ ਲਗਭਗ ਕ੍ਰਿਸ਼ੀ ਵਿਗਿਆਨ ਕੇਂਦਰ ਬਣੇ ਹੋਏ ਨੇ। ਸਮਾਲ ਸੇਕ ਸਹਾਇਕ ਦਿੰਦੇ ਨੇ, ਜਿਵੇਂ ਡੇਅਰੀ ਦਾ, ਪੋਲਟਰੀ ਦਾ, ਪਿਗਰੀ ਦਾ, ਫਿਸ਼ਰੀ ਦਾ, ਬੀ ਕੀਪਿੰਗ ਦਾ, ਹਾਰਟੀਕਲਚਰ ਦਾ, ਪ੍ਰੋਸੈਸਿੰਗ ਦਾ। ਉਹ ਇਹ ਹਫ਼ਤੇ 10 ਦਿਨ ਦੀ ਟ੍ਰੇਨਿੰਗ ਲਾਉਂਦੇ ਨੇ ਤੇ ਉੱਥੋਂ ਬੰਦਾ ਵਧੀਆ ਆਪਣੇ ਆਪ ਨੂੰ ਗਿਆਨ ਪ੍ਰਾਪਤ ਕਰਕੇ ਰੋਟੀ ਦਾ ਹਾਸਲ ਕਰ ਸਕਦਾ।
ਇਹ ਸਾਡੇ ਨਾਲ ਡਾਕਟਰ ਕਰਨੈਲ ਸਿੰਘ ਸੀਗੇ, ਜਿਹੜੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜਿਹੜਾ ਬਾਗਬਾਨੀ ਵਿਭਾਗ ਦੇ ਵਿੱਚੋਂ ਡਿਪਟੀ ਡਾਇਰੈਕਟਰ ਸੇਵਾ ਮੁਕਤ ਨੇ ਤੇ ਆਪਣਾ ਹੀ ਇੱਥੇ ਫਾਰਮ ਚਲਾ ਰਹੇ ਨੇ ਤੇ ਆਪਣੀਆਂ ਹੀ ਸਬਜ਼ੀਆਂ, ਦਾਲਾਂ, ਆਪਣਾ ਹੀ ਫਰੂਟ ਤਿਆਰ ਕਰਦੇ ਨੇ, ਸੇਲ ਵੀ ਕਰਦੇ ਨੇ, ਆਪਣਾ ਹੀ ਮੰਡੀਕਰਨ ਹੈ, ਕਿਉਂਕਿ ਦੁਕਾਨ ਆਪਣੀ ਬਣਾਈ ਹੈ। ਤੇ ਜਿਹੜੇ ਝੋਨਾ ਤੇ ਕਣਕ 'ਚ ਫਸੇ ਕਿਸਾਨ ਨੇ, ਉਹਨਾਂ ਨਾਲੋਂ ਚੋਖੀ ਕਮਾਈ ਵੀ ਕਰਦੇ ਆ ਤੇ ਸਰੀਰਕ ਪੱਖੋਂ ਵੀ ਫਿੱਟ ਹੈ, ਕਿਉਂਕਿ ਤੰਦਰੁਸਤ ਤਾਂ ਹੀ ਬੰਦਾ ਰਹਿੰਦਾ ਜੇ ਸ਼ੁੱਧ ਖਾਂਦਾ ਤੇ ਸ਼ੁੱਧ ਕੰਮ ਕਰਦਾ। ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਹੈਪੀ ਦੇ ਨਾਲ Punjab Prime TV ਦੇ ਲਈ ਰਵੀ ਭਾਟੀਆ।